ਬਿਮਾਰ ਪਏ ਹਸਪੀਟਲ ਦੇ ਵਿੱਚ ਭਰਤੀ ਭਗਵੰਤ ਮਾਨ ਨੂੰ ਮਿਲਣ ਪਹੁੰਚਿਆ ਮਾਨ ਦਾ ਬੇਟਾ ਦਿਸ਼ਾਂਤ ਮਾਨ ਅਤੇ ਅੱਗੋਂ ਹਰਪਾਲ ਕੌਰ ਯਾਨੀ ਭਗਵੰਤ ਮਾਨ ਦੀ ਮਾਤਾ ਨੇ ਕਹਿ ਦਿੱਤੀਆਂ ਕੁਝ ਅਜਿਹੀਆਂ ਗੱਲਾਂ, ਸੁਣ ਕੇ ਤੁਹਾਡੇ ਉੱਡ ਜਾਣਗੇ ਹੋਸ਼, ਤੁਹਾਡੇ ਵੀ ਪੈਰਾਂ ਹੇਠੋਂ ਨਿਕਲ ਜਾਵੇਗੀ ਜ਼ਮੀਨ। ਆਖਿਰ ਭਗਵੰਤ ਮਾਨ ਦਾ ਬੇਟਾ ਕਿਉਂ ਮਿਲਣ ਪਹੁੰਚਿਆ ਮਾਨ ਨੂੰ ਹਸਪੀਟਲ ਦੇ ਵਿੱਚ ਅਤੇ ਹਰਪਾਲ ਕੌਰ ਭਗਵੰਤ ਮਾਨ ਦੀ ਮਾਤਾ ਨੇ ਕੀ ਕਹਿ ਦਿੱਤਾ ਮੋਗੇ ਵਿੱਚ ਗੁੱਸੇ ਵਿੱਚ ਆ ਕੇ ਉਸ ਮੁੰਡੇ ਨੂੰ, ਪੂਰੀ ਜਾਣਕਾਰੀ ਦੇਵਾਂਗੇ ਤੁਹਾਨੂੰ, ਉਹ ਵੀਡੀਓ ਵੀ ਦਿਖਾਵਾਂਗੇ। ਬਣੇ ਰਹੋ ਵੀਡੀਓ ਦੇ ਆਖਰ ਤੱਕ। ਜੇਕਰ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ NewPunjab ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਤੁਹਾਡੇ ਤੱਕ ਬੜੀ ਆਸਾਨੀ ਦੇ ਨਾਲ ਪਹੁੰਚ ਸਕੇ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਜ਼ਰੂਰ ਕਰ ਦਿਓ ਤਾਂ ਜੋ ਇਹ ਜਾਣਕਾਰੀ ਸਾਰਿਆਂ ਤੱਕ ਆਸਾਨੀ ਦੇ ਨਾਲ ਪਹੁੰਚ ਸਕੇ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੀ ਇਸ ਬੜੀ ਖਾਸ ਵੀਡੀਓ ਤੇ। ਇਹ ਖਬਰ ਹੈ ਜੀ ਪੰਜਾਬ ਦੇ ਸੀਐਮ ਭਗਵੰਤ ਮਾਨ ਦੇ ਨਾਲ ਜੁੜੀ ਹੋਈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਭਗਵੰਤ ਮਾਨ ਦੀ ਹਾਲਤ ਬਹੁਤ ਹੀ ਜ਼ਿਆਦਾ ਖਰਾਬ ਹੋ ਗਈ ਹੈ ਅਤੇ ਉਹਨਾਂ ਨੂੰ ਆਈਸੀਯੂ ਵਿੱਚ ਵੀ ਐਡਮਿਟ ਕਰਨਾ ਪਿਆ ਤੇ ਉਸੇ ਦੇ ਵਿਚਕਾਰ ਇੱਕ ਹੋਰ ਵੱਡੀ ਖਬਰ ਵਾਇਰਲ ਹੋਈ ਕਿ ਭਗਵੰਤ ਮਾਨ ਨੂੰ ਮਿਲਣ ਪਹੁੰਚ ਗਿਆ ਉਹਨਾਂ ਦਾ ਬੇਟਾ ਦਿਸ਼ਾਂਤ ਮਾਨ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਭਗਵੰਤ ਮਾਨ ਦਾ ਪਹਿਲਾ ਵਿਆਹ ਇੰਦਰਪ੍ਰੀਤ ਕੌਰ ਦੇ ਨਾਲ ਹੋਇਆ ਸੀ ਅਤੇ ਉਹਨਾਂ ਦੇ ਦੋ ਜਵਾਕ ਵੀ ਸਨ। ਮੁੰਡੇ ਦਾ ਨਾਮ ਸੀ ਦਿਸ਼ਾਂਤ ਮਾਨ ਅਤੇ ਕੁੜੀ ਦਾ ਨਾਮ ਸੀ ਸੀਰਤ ਕੌਰ ਮਾਨ। ਤੇ ਉਹੀ ਦਿਸ਼ਾਂਤ ਮਾਨ ਅੱਜ ਆਪਣੇ ਪਿਤਾ ਨੂੰ ਹਸਪੀਟਲ ਦੇ ਵਿੱਚ ਮਿਲਣ ਪਹੁੰਚ ਗਿਆ ਕਿਉਂਕਿ ਉਸ ਦਾ ਪਿਤਾ ਬਹੁਤ ਜ਼ਿਆਦਾ ਬਿਮਾਰ ਸੀ ਅਤੇ ਆਈਸੀਯੂ ਵਿੱਚ ਐਡਮਿਟ ਸੀ। ਤੇ ਅੱਗੋਂ ਮਾਤਾ ਹਰਪਾਲ ਕੌਰ ਨੇ ਕੁਝ ਗੁੱਸੇ ਵਿੱਚ ਆ ਕੇ ਅਜਿਹੀਆਂ ਗੱਲਾਂ ਕਹਿ ਦਿੱਤੀਆਂ ਜੋ ਕਿ ਵੱਖ-ਵੱਖ ਚੈਨਲਾਂ ਤੇ ਵੱਖ-ਵੱਖ ਅਦਾਰਿਆਂ ਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਭਗਵੰਤ ਮਾਨ ਦੀ ਹਾਲਤ ਖਰਾਬ ਹੋਈ ਕਿਉਂਕਿ ਪੰਜਾਬ ਦੇ ਵਿੱਚ ਹੜ੍ਹ ਆ ਚੁੱਕੇ ਨੇ ਅਤੇ ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਗਏ ਨੇ। ਪੰਜਾਬ ਦੇ ਤੇਈ ਤੋਂ ਜ਼ਿਆਦਾ ਜ਼ਿਲ੍ਹੇ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ ਅਤੇ ਇੱਕ ਕਰੋੜ ਤੋਂ ਜ਼ਿਆਦਾ ਜਨਤਾ ਦੀ ਜਾਨ ਹੈ ਜਿਹੜੀ ਮੁੱਠੀ ਵਿੱਚ ਆ ਗਈ ਹੈ, ਉਹਨਾਂ ਦੀ ਜਾਨ ਖਤਰੇ ਵਿੱਚ ਹੈ ਅਤੇ ਲੋਕਾਂ ਦਾ ਜੀਣਾ ਹਰਾਮ ਹੋ ਚੁੱਕਿਆ ਹੈ। ਲੋਕ ਕਿੱਥੇ ਰਹਿਣ, ਕੀ ਖਾਣ, ਕੀ ਪੀਣ। ਤੇ ਉਸੇ ਦੇ ਵਿਚਕਾਰ ਬੜੇ ਲੋਕ ਉਹਨਾਂ ਦੀ ਮਦਦ ਵੀ ਕਰ ਰਹੇ ਨੇ, ਜਿਵੇਂ ਕਿ ਰਾਜਸਥਾਨ ਦੇ ਕੁਝ ਲੋਕ ਅਤੇ ਹਰਿਆਣਾ ਦੇ ਕੁਝ ਲੋਕ ਅਤੇ ਹੋਰ ਵੀ ਪਿੰਡਾਂ ਦੇ ਵਿੱਚੋਂ ਲੋਕ ਜਿਹੜੇ ਉਹਨਾਂ ਦੀ ਮਦਦ ਕਰਨ ਜਾ ਰਹੇ ਨੇ, ਉਹਨਾਂ ਦੇ ਲਈ ਖਾਣਾ ਪੀਣਾ, ਉਹਨਾਂ ਦੇ ਲਈ ਰਹਿਣਾ ਸਹਿਣਾ ਅਤੇ ਉਹਨਾਂ ਦੇ ਲਈ ਕੱਪੜੇ ਲੈ ਕੇ ਜਾ ਰਹੇ ਨੇ। ਆਖਿਰ ਦੋਸਤੋ, ਉਹਨਾਂ ਲੋਕਾਂ ਦੇ ਬਾਰੇ ਕੀ ਰਾਏ ਹੈ ਅਤੇ ਭਗਵੰਤ ਮਾਨ ਉਹਨਾਂ ਦੀ ਹਾਲਤ ਕਿਵੇਂ ਹੈ, ਉਹਨਾਂ ਨੂੰ ਕਦੋਂ ਹੋਵੇਗੀ ਛੁੱਟੀ? ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਭਗਵੰਤ ਮਾਨ ਦੀ ਹਾਲਤ ਖਰਾਬ ਹੋਈ ਸੀ, ਲੇਕਿਨ ਉਹਨਾਂ ਨੂੰ ਹੁਣ ਛੁੱਟੀ ਦੇ ਦਿੱਤੀ ਗਈ ਹੈ ਅਤੇ ਉਹ ਆਪਣੇ ਘਰ ਵੀ ਆ ਚੁੱਕੇ ਨੇ ਅਤੇ ਪੰਜਾਬ ਦੇ ਲਈ ਕੁਝ ਚੰਗਾ ਕਰਨ ਦੀ ਸੋਚ ਵੀ ਰਹੇ ਨੇ। ਆਖਿਰ ਭਗਵੰਤ ਮਾਨ ਹੁਣ ਜਲਦ ਹੀ ਕੁਝ ਵੱਡਾ ਕਰਨਗੇ ਅਤੇ ਪੰਜਾਬ ਦੇ ਲਈ ਇੱਕ ਹੋਰ ਵੱਡਾ ਨਵਾਂ ਅਪਡੇਟ ਆ ਜਾਵੇਗਾ। ਸੱਚਮੁੱਚ ਪੰਜਾਬ ਦੇ ਵਿੱਚੋਂ ਪਾਣੀ ਖਤਮ ਹੋ ਜਾਵੇਗਾ, ਇਹ ਤਾਂ ਕੁਦਰਤ ਦੀ ਦੇਣ ਹੈ। Waheguru ਜੀ ਮਿਹਰ ਕਰਨਗੇ ਸਾਰਿਆਂ ਤੇ, ਪੰਜਾਬ ਦੇ ਉਹ ਲੋਕਾਂ ਤੇ ਅਤੇ ਹਰ ਇੱਕ ਇਨਸਾਨ ਤੇ ਜੋ ਕਿ Waheguru ਤੇ ਵਿਸ਼ਵਾਸ ਕਰਦਾ ਹੈ। ਆਖਿਰ ਦੋਸਤੋ, ਭਗਵੰਤ ਮਾਨ ਅਤੇ ਉਹਨਾਂ ਦੇ ਬੇਟੇ ਦਿਸ਼ਾਂਤ ਮਾਨ ਅਤੇ ਉਹਨਾਂ ਦੀ ਬੇਟੀ ਸੀਰਤ ਕੌਰ ਮਾਨ ਦੇ ਬਾਰੇ ਕੀ ਰਾਏ ਹੈ ਅਤੇ ਪੰਜਾਬ ਦੇ ਲੋਕਾਂ ਦੇ ਬਾਰੇ ਕੀ ਰਾਏ ਹੈ ਜੋ ਕਿ ਮੌਤ ਅਤੇ ਜ਼ਿੰਦਗੀ ਦੇ ਨਾਲ ਲੜ ਰਹੇ ਨੇ, ਉਹਨਾਂ ਦੇ ਬਾਰੇ ਇੱਕ ਕਮੈਂਟ ਜ਼ਰੂਰ ਸਾਂਝਾ ਕਰਿਓ। ਸਾਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਪੰਜਾਬ ਨੂੰ ਪਿਆਰ ਕਰਨ ਵਾਲੇ ਕਮੈਂਟਾਂ ਵਿੱਚ Waheguru ਜ਼ਰੂਰ ਲਿਖ ਦਿਓ। ਮਿਲਦੇ ਹਾਂ ਜੀ ਕਿਸੇ ਖਾਸ ਖਬਰ, ਕਿਸੇ ਖਾਸ ਨਵੀਂ ਅਪਡੇਟ ਦੇ ਨਾਲ। ਉਦੋਂ ਤੱਕ ਸਬਸਕ੍ਰਾਈਬ ਕਰ ਲਓ ਜੀ ਸਾਡੇ ਚੈਨਲ NewPunjab ਨੂੰ। ਗੱਜ ਕੇ ਫਤਿਹ ਪ੍ਰਮਾਨ ਆਖੋ ਜੀ। Waheguru ਜੀ ਕਾ Khalsa, ਸ੍ਰੀ Waheguru ਜੀ ਕੀ ਫਤਿਹ। ਧੰਨਵਾਦ।